ਪੰਜਾਬ ਸਕੂਲ ਸਿੱਖਿਆ ਬੋਰਡ ਅਤੇ cbse board ਵੱਲੋਂ ਐਲਾਨੇ 12ਵੀਂ ਦੇ ਨਤੀਜਿਆਂ 'ਚ ਹੁਸ਼ਿਆਰਪੁਰ ਦੀ ਪ੍ਰਸਿੱਧ ਸਿੱਖਿਆ ਸੰਸਥਾ his excellent institute ਦੇ ਵਿਦਿਆਰਥੀਆਂ ਵੱਲੋਂ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਹੋਇਆਂ ਆਪਣੇ ਮਾਪਿਆਂ ਅਤੇ ਜ਼ਿਲ੍ਹੇ ਦਾ ਨਾਮ ਪੰਜਾਬ ਭਰ ਦੇ ਵਿੱਚ ਰੋਸ਼ਨ ਕੀਤਾ ਗਿਆ ਹੈ। ਵਿਦਿਆਰਥੀਆਂ ਦੀ ਇਸ ਉਪਲਬਧੀ ਤੇ ਜਿੱਥੇ ਉਹਨਾਂ ਦੇ ਮਾਪਿਆਂ 'ਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ, ਉੱਥੇ ਹੀ ਇੰਸਟੀਚਿਊਟ 'ਚ ਵੀ ਕਾਫੀ ਜ਼ਿਆਦਾ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਅੱਜ ਇੰਸਟੀਚਿਊਟ ਦੇ MD doctor Ashish Sareen ਵੱਲੋਂ ਵਿਦਿਆਰਥੀਆਂ ਦਾ ਮੂੰਹ ਮਿੱਠਾ ਕਰਵਾਉਂਦਿਆਂ ਹੋਇਆਂ ਉਹਨਾਂ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ ਹੈ ਤੇ ਵਿਦਿਆਰਥੀਆਂ ਨੂੰ ਜ਼ਿੰਦਗੀ 'ਚ ਉਚੇਰੀ ਸਿੱਖਿਆ ਹਾਸਲ ਕਰਕੇ ਵੱਡੇ ਮੁਕਾਮ ਤੱਕ ਪਹੁੰਚਣ ਲਈ ਪ੍ਰੇਰਿਤ ਕੀਤਾ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ dr ashish sareen ਨੇ ਕਿਹਾ ਕਿ ਹਰ ਸਾਲ ਹੀ ਬੋਰਡ ਦੀਆਂ ਪ੍ਰੀਖਿਆਵਾਂ 'ਚ ਉਹਨਾਂ ਦੇ ਵਿਦਿਆਰਥੀ ਵੱਡੀਆਂ ਮੱਲਾਂ ਮਾਰਦੇ ਨੇ ਤੇ ਇਸ ਵਾਰ ਵੀ ਜ਼ਿਆਦਾਤਰ ਵਿਦਿਆਰਥੀ 90% ਤੋਂ ਵਧੇਰੇ ਅੰਕ ਲੈ ਕੇ ਪਾਸ ਹੋਏ ਨੇ। ਉਹਨਾਂ ਕਿਹਾ ਕਿ ਇੰਸਟੀਚਿਊਟ ਦੀ ਹਮੇਸ਼ਾ ਇਹੀ ਕੋਸ਼ਿਸ਼ ਹੁੰਦੀ ਹੈ ਕਿ ਉਹ ਵਿਦਿਆਰਥੀਆਂ ਨੂੰ ਸਿੱਖਿਆ ਦੇ ਖੇਤਰ 'ਚ ਇੱਕ ਵਧੀਆ ਤੇ ਸਾਫ਼ ਸੁਥਰਾ ਮਾਹੌਲ ਸਿਰਜ ਕੇ ਦੇਣ, ਤਾਂ ਜੋ ਇੱਥੇ ਪੜ੍ਹਨ ਆਉਣ ਵਾਲੇ ਵਿਦਿਆਰਥੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ ਤੇ ਜਦੋਂ ਵਿਦਿਆਰਥੀ ਸਾਡੀ ਸੰਸਥਾ 'ਚੋਂ ਪਾਸ ਹੋ ਕੇ ਜਾਣ ਤਾਂ ਉਹਨਾਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ his excellent institute ਤੇ ਹਮੇਸ਼ਾ ਮਾਣ ਮਹਿਸੂਸ ਹੋਵੇ। ਦੂਜੇ ਪਾਸੇ ਵਿਦਿਆਰਥੀਆਂ ਦਾ ਕਹਿਣਾ ਹੈ ਕਿ ਇੰਸਟੀਚਿਊਟ ਦੇ ਕਾਬਲ ਸਟਾਫ ਵੱਲੋਂ ਕਰਵਾਈ ਗਈ ਪੜ੍ਹਾਈ ਸਦਕਾ ਹੀ ਅੱਜ ਉਹ ਇਸ ਮੁਕਾਮ ਤੇ ਪਹੁੰਚੇ ਨੇ। ਇਸ ਮੌਕੇ ਉਹਨਾਂ ਹੋਰਨਾਂ ਵਿਦਿਆਰਥੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਅਤੇ ਉੱਚ ਮੁਕਾਮ ਤੱਕ ਪਹੁੰਚਣ ਲਈ his excellent institute ਤੋਂ ਹੀ ਸਿੱਖਿਆ ਹਾਸਲ ਕਰਨ, ਤਾਂ ਜੋ ਉਹਨਾਂ ਦਾ ਭਵਿੱਖ ਵਧੀਆ ਅਤੇ ਸੁਖਾਲਾ ਬਣ ਸਕੇ।
Dr. Ashish Sareen, MD, His Excellent Institute.
Sir, plus 2 ਦਾ result ਹੈ punjab board ਦਾ, cbse ਦਾ, ਓਵਰਆਲ ਕਿਸ ਤਰ੍ਹਾਂ ਦਾ result ਹੈ ਇੰਸਟੀਚਿਊਟ?
ਓਵਰਆਲ 100% result ਹੈ his excellent institute ਦਾ ਔਰ ਬਹੁਤ ਹੀ ਅੱਛਾ ਰਿਜ਼ਲਟ ਅਸੀਂ ਖੇਤਰ ਦੇ ਵਿੱਚ ਦਿੱਤਾ ਹੈ। ਸਾਡੇ 20 ਤੋਂ ਜ਼ਿਆਦਾ ਬੱਚਿਆਂ ਨੇ 90% ਐਂਡ ਅਬਵ ਸਕੋਰ ਕੀਤਾ ਹੈ। 75 ਬੱਚਿਆਂ ਨੇ 85% ਐਂਡ ਅਬਵ ਸਕੋਰ ਕੀਤਾ ਹੈ। ਸਿਰਫ ਬਹੁਤ ਥੋੜ੍ਹੇ ਬੱਚੇ, ਗਿਣੇ ਚੁਣੇ ਬੱਚੇ ਜੇ ਕਹਿ ਲਓ ਵੀ 70s 'ਚ ਲਾਈਨ 'ਚ ਹੈ ਔਰ ਪੇਰੈਂਟਸ ਬਹੁਤ ਜ਼ਿਆਦਾ ਖੁਸ਼ ਨੇ ਔਰ ਮਿਠਾਈਆਂ ਦੇ ਤਾਂ ਅੰਬਾਰ ਲੱਗੇ ਹੋਏ ਨੇ। 2 ਦਿਨ ਹੋ ਗਏ ਆ, ਬਸ ਖੁਸ਼ੀਆਂ ਹੀ ਮਨਾਈ ਜਾ ਰਹੇ ਆ। ਇੰਨਾ ਅੱਛਾ ਰਿਜ਼ਲਟ ਜਿਹੜਾ ਹੈ ਉਹ ਸਾਡੇ ਟੀਚਰਸ ਦੀ ਮਿਹਨਤ ਕਰਕੇ ਔਰ ਸਾਡੀ ਜਿਹੜੀ ਕੰਸਿਸਟੈਂਸ ਪਰਫੋਰਮੈਂਸ 22 ਸਾਲਾਂ ਤੋਂ ਲਗਾਤਾਰ ਇਸ ਖੇਤਰ 'ਚ ਅਸੀਂ ਦੇ ਰਹੇ ਹਾਂ। ਹਮੇਸ਼ਾ ਅਸੀਂ ਪੇਰੈਂਟਸ ਦੀਆਂ ਜੋ ਇੱਛਾਵਾਂ ਹੈ, ਉਹਨਾਂ 'ਤੇ ਪੂਰਾ ਉਤਰਦੇ ਹਾਂ ਔਰ ਹਰ ਸਾਲ ਅਸੀਂ ਇਸ ਤਰ੍ਹਾਂ ਹੀ ਵਧੀਆ ਰਿਜ਼ਲਟ ਦਿੰਦੇ ਹਾਂ ਔਰ ਇਸ ਸਾਲ ਵੀ ਅਸੀਂ ਪੂਰੇ ਖੇਤਰ ਨੂੰ ਜਿਹੜਾ ਹੈ ਇੱਕ ਬਹੁਤ ਹੀ ਹੁੰਗਾਰੇ ਭਰਿਆ ਰਿਜ਼ਲਟ ਦਿੱਤਾ ਹੈ।
ਕਿਆ ਨਾਮ ਹੈ ਤੁਹਾਡਾ?
ਤਨਪ੍ਰੀਤ।
ਪਰਮਪ੍ਰੀਤ, ਕਿੰਨੇ ਮਾਰਕਸ ਆਏ ਤੁਹਾਡੇ?
ਮੇਰੇ 95% ਆਇਆ ਪਲੱਸ 2 ਨਾਨ ਮੈਡੀਕਲ 'ਚੋਂ।
ਤੇ ਕੀ ਏਮ ਕੀ ਹੈ, ਕੀ ਲਾਈਫ ਦੇ ਵਿੱਚ ਕਰਨਾ ਚਾਹੁੰਦੇ ਹੋ ਤੁਸੀਂ?
ਮੈਂ ਇੰਜੀਨੀਅਰ ਬਣਨਾ ਚਾਹੁੰਦੀ ਹਾਂ।
ਇੰਜੀਨੀਅਰਿੰਗ ਬਣਨਾ?
ਹਾਂ, ਇੰਜੀਨੀਅਰਿੰਗ ਕਰਨੀ ਹੈ।
ਓਕੇ ਜੀ, ਟੀਚਰਸ ਦੀ ਕਿਹੋ ਜਿਹੀ ਮਿਹਨਤ ਸੀਗੀ, ਸਹਿਯੋਗ ਕਿੰਨਾ ਕੁ ਸੀਗਾ?
ਟੀਚਰਸ ਦੀ ਬਹੁਤ ਸਾਰੀ ਮਿਹਨਤ ਸੀਗੀ ਸਾਡੇ 'ਤੇ। ਮੋਸਟਲੀ ਲਾਈਕ thank you ਉਹਨਾਂ ਨੂੰ, ਸਾਰੇ ਟੀਚਰਸ ਨੂੰ, ਜਿਨ੍ਹਾਂ ਨੇ ਸਾਨੂੰ ਪੜ੍ਹਾਇਆ, ਇੰਨੇ ਵਧੀਆ ਸਾਥ ਦਿੱਤਾ ਸਾਡਾ। ਸਾਡੇ ਸਰੀਨ ਸਰ, ਗੁਰਪ੍ਰੀਤ ਸਰ, ਰੋਜ਼ੀ ਮੈਮ ਔਰ ਲੈਂਗੁਏਜ ਟੀਚਰਸ ਨੂੰ ਵੀ ਬਹੁਤ ਸਾਰਾ thank you.
Non medical ਦੇ ਵਿੱਚੋਂ 95% ਹਾਸਲ ਕਰਨਾ ਇੱਕ ਬਹੁਤ ਵੱਡੀ ਅਚੀਵਮੈਂਟ ਹੈ ਇਹ।
ਹਾਂਜੀ।
ਸੋ ਆਪਾਂ ਤੁਹਾਡੇ ਸਟਰਗਲ ਦੀ ਗੱਲ ਕਰੀਏ ਤਾਂ ਇੱਥੋਂ ਟੀਚਿੰਗ ਤੋਂ ਇਲਾਵਾ ਘਰੇ ਕਿੰਨਾ ਟਾਈਮ ਸਟੱਡੀ ਕਰਦੇ ਹੋ?
ਮੈਂ ਘਰੇ ਮੋਸਟਲੀ 7 to 8 hours ਦੀ ਕਈ ਵਾਰ ਟਰਾਈ ਕਰਦੀ ਹੁੰਦੀ ਸੀ ਕਿ ਮੈਂ ਸਟੱਡੀ ਖੁਦ ਸੈਲਫ ਸਟੱਡੀ ਕਰਦੀ ਸੀ।
ਓਕੇ, ਹੋਰ ਜਿਹੜਾ ਯੂਥ ਹੈ ਵਿਹਲਾ ਫਿਰ ਰਿਹਾ ਜਾਂ ਨਸ਼ਿਆਂ ਦੇ ਵਿੱਚ ਗਲਤਾਨ ਹੋ ਰਿਹਾ, ਉਹਨਾਂ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੋਗੇ ਤੁਸੀਂ?
ਕਿ ਇਹਨਾਂ ਸਭ 'ਚ ਨਾ ਪੜੋ, ਇਹਨਾਂ ਸਭ 'ਚ ਕੁਛ ਨਹੀਂ ਰੱਖਿਆ, ਆਪਣੇ ਫਿਊਚਰ ਨੂੰ ਵਧੀਆ ਬਣਾਓ ਸਾਰੇ ਜਾਣੇ। ਇਹੀ ਸਾਡਾ ਮੇਨ ਏਮ ਹੈ ਅਤੇ ਸਾਡੇ ਪੇਰੈਂਟਸ ਦੀ ਖੁਸ਼ੀ ਇਹਦੇ ਵਿੱਚ ਹੀ ਹੈ ਸਭ ਤੋਂ ਵੱਡੀ।
ਜੀ, ਕੀ ਨਾਮ ਹੈ ਤੁਹਾਡਾ?
ਯੁਵਰਾਜ ਸਿੰਘ।
ਇਹ ਜੋ ਸਿੰਘ, ਕਿੰਨੇ ਮਾਰਕਸ ਆਏ ਤੁਹਾਡੇ?
ਮੇਰੇ 94% ਆਏ।
ਕਿਆ cbse ਕਿ Punjab board?
ਨਹੀਂ, ਮੇਰਾ Punjab board non medical.
Non medical.
ਹਾਂਜੀ।
ਓਕੇ, ਕਿਆ ਏਮ, ਕਿਆ ਕਿਆ ਬਣਨਾ ਚਾਹੁੰਦੇ?
ਮੇਰਾ ਵੈਸੇ ਤਾਂ ਇੱਕ ਸਿਵਲ ਸਰਵਿਸ ਐਗਜ਼ਾਮ ਦੇਣ ਦਾ ਮੇਰਾ ਹੈਗਾ ਏਮ, ਮੈਂ UPSC ਦਾ ਐਗਜ਼ਾਮ ਦੇਣਾ। ਫਿਲਹਾਲ ਮੈਂ BSc ਕਰਨੀ ਚਾਹੁੰਦਾ।
ਓਕੇ, ਤੇ ਨਾਲ ਹੁਣ ਤਿਆਰੀ ਕਰੋਗੇ ਤੁਸੀਂ UPSC ਦੀ?
ਹਾਂਜੀ। ਹਾਂਜੀ, ਨਾਲ ਨਾਲ ਤਿਆਰੀ ਕਰਾਂਗਾ।
ਕਿਹੋ ਜਿਹਾ ਇੱਥੇ ਰਿਸਪੌਂਸ ਸੀਗਾ ਟੀਚਰਸ ਦਾ ਹੀ?
ਇੱਥੇ ਬਹੁਤ ਵਧੀਆ ਰਿਸਪਾਂਸ ਸੀ। ਸਾਡੇ ਆਸ਼ੀਸ਼ ਸਰ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਬਾਕੀ ਸਾਰੇ ਟੀਚਰਾਂ ਨੇ ਬਹੁਤ ਸਾਥ ਦਿੱਤਾ ਤੇ ਇੱਥੇ ਮੈਂਟੋਰ ਵੀ ਸਾਰਿਆਂ ਨੇ ਮੇਰਾ ਬਹੁਤ ਸਾਥ ਦਿੱਤਾ।
ਯੂਥ ਨੂੰ ਕੁਝ ਕਹਿਣਾ ਹੋਵੇ ਤਾਂ ਕੀ ਕਹਿਣਾ ਚਾਹੁੰਦੇ
ਯੂਥ ਨੂੰ ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜੇ ਤੁਸੀਂ ਕੁਝ ਬਣਨਾ ਚਾਹੁੰਦੇ ਹੋ ਤਾਂ ਇਹ ਇੱਕ ਬੈਸਟ ਸੈਂਟਰ ਹੈ ਜਿੱਥੋਂ ਤੁਸੀਂ ਕੁਝ ਬਣ ਸਕਦੇ ਹੋ ਤੇ ਆਪਣੀ ਮਿਹਨਤ ਜ਼ਰੂਰੀ ਹੁੰਦੀ ਹੈ ਤੇ ਮਾਂ-ਬਾਪ ਦਾ ਆਸ਼ੀਰਵਾਦ ਵੀ ਹੋਣਾ ਬਹੁਤ ਜ਼ਰੂਰੀ ਹੈ।
ਹੋ? ਤੁਹਾਡਾ?
ਤਰੁਣਦੀਪ ਸਿੰਘ ਜੀ।
ਤੁਹਾਨੂੰ ਕਿੰਨੇ ਨੰਬਰ ਆਏ ਤੁਹਾਡੇ, ਕਿਹੜੇ ਸਬਜੈਕਟ ਚੋਂ?
ਮੇਰੇ 94% ਆਏ, non medical, Punjab board.
Okay, ਕਿਆ ਏਮ, ਕਿਆ ਕਿਆ ਜ਼ਿੰਦਗੀ ਦੇ ਵਿੱਚ ਅੱਗੇ ਜਾ ਕੇ ਕਰਨਾ ਚਾਹੁੰਦੇ ਹੋ?
ਅੱਗੇ ਹੋਰ ਸਕਸੈਸਫੁਲ ਹੋਵਾਂਗੇ ਪੜ੍ਹਾਈ ਦੇ ਨਾਲ ਹੀ ਅੱਗੇ ਜਾਵਾਂਗੇ। ਟੀਚਰਾਂ ਦੀ ਮਿਹਨਤ ਰਹੀ ਆ, ਕੰਸੈਪਟ ਚੰਗੀ ਤਰ੍ਹਾਂ ਸਮਝਾਉਂਦੇ ਆ।
ਅੱਗੇ ਬਣਨਾ ਕਿਆ, ਏਮ ਕਿਆ ਤੁਹਾਡਾ?
ਏਮ ਜੀ ਇੰਜੀਨੀਅਰਿੰਗ ਕਰਾਂਗੇ LP।
ਨਾਮ ਹੈ ਤੁਹਾਡਾ?
पलक कुमारी।
और कौन से स्ट्रीम से पास हुए?
मेडिकल।
ठीक है, कितने परसेंट है?
95।
कैसा रहा रिजल्ट आपका?
बहुत अच्छा है।
क्या किस तरह मेहनत करवाई है टीचर्स ने यहाँ, किसको श्रेय जाता है सर?
His excellent institute के टीचर्स बहुत अच्छा पढ़ाते हैं। इसका मेनली श्रेय हमारे सरीन सर को जाता है एंड मेरे पेरेंट्स, फिज़िक्स के लिए गुरप्रीत सर, बायो के लिए Anupama ma'am and language teachers तो बहुत ज़्यादा अच्छे हैं।
एम क्या है, क्या बनना है?
डॉक्टर।
डॉक्टर बनना चाहते हैं?
हाँ जी।
क्या नाम है ਤੁਹਾਡਾ?
ਗੁਰਮਨਪ੍ਰੀਤ।
CBSE plus 2?
Yes.
His excellent की अगर बात करें, कैसा एटमॉस्फेयर था, टीचर्स ने कैसे स्ट्रगल करा?
एटमॉस्फेयर बहुत अच्छा है और टीचर्स भी काफ़ी कोऑपरेटिव हैं और जो इसका ऐप भी है वो भी काफ़ी हेल्पफुल है क्वेश्चन प्रैक्टिस के लिए और टीचर्स भी काफ़ी अच्छा पढ़ाते हैं, कंसेप्ट अच्छे से क्लियर होता है।
एम क्या क्या बनना?
डॉक्टर।
ਹਰਮਨਪ੍ਰੀਤ ਕੌਰ।
ਤੇ ਕਾਮਰਸ ਵਿੱਚੋਂ ਫਸਟ ਤੁਸੀਂ ਰੈਂਕ ਹਾਸਲ ਕੀਤਾ his excellent ਸੇ, ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਹਾਂਜੀ। ਬਹੁਤ ਵਧੀਆ ਮਹਿਸੂਸ ਹੋ ਰਿਹਾ ਆ। ਮੇਰੇ ਟੀਚਰਸ ਕਰਕੇ ਮੈਂ ਇੰਨੀ 88% ਲੈ ਕੇ ਆਈ ਹਾਂ, so I will very happy and my parents proud on me, and thank you so much for His Excellent to teach me.